ਵੰਦੀ ਵਿਅਕਤੀ ਬੁਲੋ ਆਪਣੀ ਪਤਨੀ ਨੂੰ ਵੀਡੀਓ ਕਾਲ ਕਰਕੇ ਇਹ ਚੀਜ਼ ਦਿਖਾਈ ਗਈ ਆਪਣੇ ਘਰ ਵਾਲੀ ਨੂੰ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਕਿਸੇ ਹੋਰ ਔਰਤ ਦੇ ਨਾਲ ਸੌ ਰਿਹਾ ਹੈ ਤੇ ਸਵਾਲ ਚੁੱਕੇ ਨੇ ਔਰਤ ਦਾ ਕਹਿਣਾ ਹੈ ਕਿ ਉਸਨੇ ਪਤੀ ਨੂੰ ਗ੍ਰਿਫਤਾਰ ਕਰਵਾਇਆ ਤਾਂ ਪੁਲਿਸ ਨੇ ਉਸ ਨੂੰ ਜ਼ਮਾਨਤ ਤੇ ਬਾਹਰ ਭੇਜ ਦਿੱਤਾ ਤੇ ਹੁਣ ਔਰਤ ਮੰਗ ਕਰ ਰਹੀ ਹੈ ਕਿ ਉਸ ਦੇ ਪਤੀ ਖਿਲਾਫ ਸਖਤ ਕਾਰਵਾਈ ਕੀਤੀ ਜਾਏ ਹਾਂ ਜਿੱ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਤੇ ਇੱਕ ਵਿਅਕਤੀ ਦੀ ਕੁੱਟਮਾਰ ਕਰਦੇ ਪਏ ਇਹ ਕੀ ਮਾਮਲਾ ਹੈ ਕਿਉਂ ਉਸਨਾਂ ਨੂੰ ਕੁੱਟਮਾਰ ਕੀਤੀ ਜਾ ਰਹੀ ਹੈ ਮਾਮਲਾ ਇਹ ਹੈ ਕਿ ਉਹ ਮੇਰਾ ਹਸਬੰਡ ਹੈ ਤੇ ਉਹ ਮੈਨੂੰ ਵੀਡੀਓ ਕਾਲ ਕਰ ਰਿਆ ਸੀ ਉਸ ਤੋਂ ਬਾਅਦ ਮੈਂ ਗਈ ਉਹਨੂੰ ਦੇਖਿਆ ਕਿਸੇ ਜਨਾਨੀ ਨਾਲ ਮਤਲਬ ਹੋਟਲ ਦੇ ਵਿੱਚ ਸ਼ਰਿਆਮ ਮਤਲਬ ਸਭ ਕੁਝ ਚੱਲ ਰਿਆ ਸੀ ਤੇ ਪਕੜ ਕੇ ਮੈਂ ਫਿਰ ਉਹਨੂੰ ਦੋ ਚਾਰ ਲਾਈਆਂ ਵੀ ਸਭ ਕੁਝ ਹੋਇਆ ਤੇ ਮੈਂ ਮਤਲਬ ਥਾਣਾ ਮੁਹੰਗਮਪੁਰੇ ਕੰਪਲੇਂਟ ਵੀ ਪਾਈ ਤੇ ਉਸ ਤੋਂ ਅੱਗੇ ਮਤਲਬ ਬੱਸ ਅੱਡੇ ਜਿਹੜੀ ਜਾਣੀ ਸੀ ਅਸੀਂ ਉੱਥੇ ਉੱਥੇ ਕੰਪਲੇਂਟ ਪਾਈ ਪਰ ਮੇਰੀ ਉੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੁਣਵਾਈ ਨਹੀਂ ਹੋਈ 751 ਦਾ ਮੈਨੂੰ ਕਿਹਾ ਗਿਆ ਪਰ 751 ਉਸਤੇ ਨਹੀਂ ਹੋਈ ਪਰ 751 ਜੋ ਉਹਨੇ ਗਲਤੀ ਕੀਤੀ ਹੈ ਇਸੀ ਸਜ਼ਾ ਤੇ ਇਸ ਤੋਂ ਵੀ ਭਾਰੀ ਮਿਲਣੀ ਚਾਹੀਦੀ ਆ ਪਰ ਫਿਰ ਵੀ ਉਹ 751 ਕਹਿ ਕੇ ਵੀ ਉਹ 751 ਵੀ ਇੱਕ ਛੋਟਾ ਜਿਹਾ ਕੇਸ ਪਾ ਕੇ ਵੀ ਉਸਤੇ ਨਹੀਂ ਕੀਤੀ ਗਈ ਤੁਸੀਂ ਕਦੋਂ ਪੁਲਿਸ ਦੇ ਹਵਾਲੇ ਕੀਤਾ ਸੀ ਮੈਂ ਉਸ ਦਿਨ ਰਾਤ ਨੂੰ ਹੀ 19 ਤਰੀਕ ਦੀ ਰਾਤ ਨੂੰ ਹੀ ਉਹਨਾਂ ਨੂੰ ਮਤਲਬ 8:30-9 ਵਜੇ ਫੜਾਇਆ ਫਿਰ ਉਸ ਤੋਂ ਬਾਅਦ ਫਿਰ ਅਸੀਂ ਪੁਲਿਸ ਚੌਂਕੀ 12 1 ਵਜੇ ਬਸ ਅੱਡੇ ਪੁਲਿਸ ਚੌਂਕੀ ਲੈ ਕੇ ਗਈ ਮੈਂ ਉਸੇ ਟਾਈਮ ਹੀ ਲੇਡੀਜ਼ ਨੂੰ ਛੱਡ ਦਿੱਤਾ ਗਿਆ ਬਾਕੀ ਮਤਲਬ ਸਵੇਰੇ ਉਸ ਸਾਧਵੀ ਨੂੰ ਛੱਡਿਆ ਗਿਆ ਮੇਰੇ ਹਸਬੰਦ ਨੂੰ ਕੀ ਕਾਰਨ ਕੀ ਹੈ ਕਿ ਉਹ ਹੁਣ ਕਿਸੇ ਹੋਰ ਔਰਤ ਦੇ ਨਾਲ ਘੁੰਮ ਰਿਹਾ ਤੁਹਾਨੂੰ ਨਹੀਂ ਅਪਣਾ ਰਹੇ ਕੀ ਕਾਰਨ ਕਾਰਨ ਇਹ ਕਿ ਜੀਜਾ ਜਿਹੜਾ ਉਸ ਦਾ ਉਸ ਦੀ ਗਲਤ ਅੱਖ ਮੇਰੇ ਤੇ ਆ ਉਹ ਲੜਾਈਆਂ ਲਵਾਉਂਦਾ ਵੀ ਵਾਸੇ ਇਹਨਾਂ ਦੋਵਾਂ ਦੇ ਵਿੱਚ ਲੜਾਈਆਂ ਪਈਆਂ ਰਹਿਣ ਤੇ ਇਸ ਘਰ ਚੋਂ ਬਾਹਰ ਨਿਕਲ ਜਾਵੇ ਉਸ ਦੀ ਜਗ੍ਹਾ ਤੇ ਮੈਂ ਹੀ ਆ ਸਕਾਂ ਇਹ ਹੁਣ ਗਲਤ ਨਾਵਸ਼ਨਾਵ ਹਰਕਤਾਂ ਉਹਦੇ ਕੋਲ ਕਰਾਉਂਦਾ ਪਿਆ ਜਿਸ ਤਰ੍ਹਾਂ ਜਨਾਨੀ ਦੇ ਦਿਲ ਨੂੰ ਠੇਸ ਪਹੁੰਚੇ ਇਹ ਇਹੀ ਹਰਕਤ ਰਹਿ ਗਈ ਸੀ ਜਿਹੜੀ ਬਾਕੀ ਜਿਹੜੀ ਕਿ ਮੇਰੇ ਮਨ ਨੂੰ ਠੇਸ ਪਹੁੰਚੇ ਤੇ ਮੈਂ ਉਹਨੂੰ ਛੱਡ ਦਵਾਂ ਤੇ ਉਹਨ ਦੀ ਜਗ੍ਹਾ ਤੇ ਇਹ ਆਪ ਇਸ ਦਾ ਜੀਜਾ ਜੋ ਹੈਪੀ ਵੇਰ ਕੇ ਰਹਿੰਦਾ ਵਾਂ ਇਸ ਦਾ ਮੇਰੇ ਹਸਬੰਦ ਦਾ ਜੀਜਾ ਉਹ ਸਭ ਕੁਝ ਕਰਵਾ ਰਿਹਾ ਹੁਣ ਕੀ ਮੰਗਤੀ ਕਰਦੇ ਜੀ ਮੰਗੇ ਆ ਵੀ ਜੋ ਬਲਵਿੰਦਰ ਸਿੰਘ ਬੰਟੀ ਆ ਉਸੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰੇ ਸਾਹਮਣਾਂ ਤੇ ਪਰਚਾ ਪੈਣਾ ਚਾਹੀਦਾ ਵਾ ਵੀ ਐਸਰਾ ਮੈਨੂੰ ਗਲਤੋਂ ਨੇ ਮੇਰੇ ਨਾਲ ਇਹ ਕੀਤਾ ਵਾ ਮੇਰੇ ਦਿਲ ਔਰ ਦਿਮਾਗ ਨੂੰ ਠੇਸ ਪੰਚਾਈ ਆ ਔਰ ਜੀਜੇ ਦੀ ਵੀ ਜੋ ਜੀਜਾ ਕਰ ਰਿਆ ਵਾ ਭੈਣ ਕਰ ਰਹੀ ਆ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਪੁਲਿਸ ਕੀ ਕਹਿੰਦੀ ਹੈ ਪੁਲਿਸ ਪਹਿਲਾਂ ਕਹਿੰਦੀ 755 ਮਤਲਬ ਪਈ ਆ ਤੇ ਜਦੋਂ ਮੈਂ ਕ੍ਰਾਈਮ ਡੈਰੀ ਵਿੱਚ ਦੇਖਿਆ ਕੋਈ 755 ਨਹੀਂ ਪਈ ਕੁਛ ਵੀ ਨਹੀਂ ਪਿਆ ਤੇ ਜੇ ਮੈਂ ਪਤਾ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ ਕੋਈ ਮੈਨੂੰ ਪੜਾਇਆ ਨਹੀਂ ਗਿਆ ਦੂਰੋਂ ਦਿਖਾ ਦਿੱਤਾ ਗਿਆ 755 ਮੈਨੂੰ ਕੋਈ ਨਹੀਂ ਪਤਾ ਲੱਗ ਰਿਹਾ ਵੀ ਹੋ ਕੀ ਰਿਹਾ ਵਾ ਉਹ ਸ਼ਰੀਆਮ ਤੁਰਿਆ ਫਿਰਦਾ ਬੁਜਾਰਾਂ ਵਿੱਚ ਜਿਸ ਨੇ ਗਲਤ ਕਰ ਹਰਕਤ ਕੀਤੀ ਐਸੀ ਕੁਝ ਅਧਿਕਾਰੀਆਂ ਨੂੰ ਮਿਲਿਆ